ਸਸਤੇ ਰੇਟਾਂ ਦੇ ਨਾਮ ਤੇ ਲੋਕਾਂ ਨੂੰ ਨਾਂਮੇ ਕੰਮਰੇ ਦੇ ਬ੍ਰਾਂਡਡ ਕੱਪੜੇ ਦੇਣ ਦਾ ਦਾਵਾ ਕਰਨ ਵਾਲੇ ਰਾਮਪੁਰਾ ਫੂਲ ਦੇ ਇੱਕ ਦੁਕਾਨਦਾਰ ਦੇ ਖਿਲਾਫ ਪੁਲਿਸ ਦੇ ਵੱਲੋਂ ਕਾਪੀਰਾਈਟ ਐਕਟ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਬ੍ਰਾਂਡਡ ਕੰਪਨੀ ਦੇ ਅਧਿਕਾਰੀ ਰਾਧੇ ਸ਼ਾਮ ਜਯਾਦਵ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਠਿੰਡਾ ਦੇ ਕਸਬਾ ਰਾਮਪੁਰਾ ਫੂਲ ਵਿਖੇ ਸ਼੍ਰੀ ਬਾਲਾਜੀ گارਮੈਂਟਸ ਦੇ ਵੱਲੋਂ ਵੱਡੀ ਗਿਣਤੀ ਵਿੱਚ ਸਸਤੇ ਵਿੱਚ ਬ੍ਰਾਂਡਡ ਕੱਪੜੇ ਲੋਕਾਂ ਨੂੰ ਵੇਚੇ ਜਾ ਰਹੇ ਹਨ ਜਿਸ ਦੇ ਵਿੱਚ ਉਹਨਾਂ ਦੀ ਕੰਪਨੀ ਦੇ ਮਾਰਕੇ ਲੱਗਿਆ ਪੈਂਟਾ ਅਤੇ ਹੋਰ ਸਾਮਾਨ ਵੀ ਸ਼ਾਮਿਲ ਸੀ ਉਹਨਾਂ ਦੇ ਵੱਲੋਂ ਇਸ ਸੰਬੰਧੀ ਪੁਲਿਸ ਸੂਚੀ ਕੀਤਾ ਗਿਆ ਕਿ ਉਕਤ ਦੁਕਾਨਦਾਰ ਦੇ ਵੱਲੋਂ ਉਹਨਾਂ ਦੀ ਕੰਪਨੀ ਦੇ ਨਾਮ ਇਸਵਾਰਾਰੇ ਕਪੜੇ ਵੇਚੇ ਜਾ ਰਹੇ ਹਨ ਜਿਸ ਤੇ ਪੁਲਿਸ ਵੱਲੋਂ ਦੁਕਾਨ ਤੇ ਰੇਡ ਕਰਕੇ ਵੱਡੀ ਗਿਣਤੀ ਵਿੱਚ ਵੱਖ-ਵੱਖ ਕੰਪਨੀਆਂ ਦੇ ਡੁਪਲੀਕੇਟ ਮਾਰਕੇ ਵਾਲੇ ਕਪੜੇ ਬਰਾਮਦ ਕੀਤੇ ਗਏ ਹਨ ਜੀ ਆਪਕਾ ਕੀ ਨਾਮ ਹੈ ਸਾਦੀਸ਼ ਸ਼ਾਮ ਯਾਦਵ ਕਹਾਂ ਸੇ ਆਏ ਹੋ ਦਿੱਲੀ ਸੇ ਦਿੱਲੀ ਸੇ ਆਏ ਹੋ ਹਾਂ ਜੀ ਆਪਕੇ ਪਾਸ ਕੀ ਆਬੂਤ ਹੈ ਵੀ ਇਹ ਲੋ ਫਰੋਲਾ ਖਾਲੀ ਹੋ ਰਹੀ ਹੈ ਹਾਂ ਜੀ ਆਪਕੇ ਪਾਸ ਪਾਵਰ ਹੈ ਇਸ ਬਿਲਕੁਲ ਪਾਵਰ ਹੈ ਜੀ ਮੇਰੇ ਪਾਸ ਇਹ ਕੰਪਨੀ ਕੀ ਪਾਵਰ ਟੋਰਨ ਨਹੀਂ ਹੈ ठीक है ये रहा, मेरा नाम है तो बाकी पावटोनी तो आप पूरी पटर के देख लो आप रामपुरा फूल की है आपके पास पास बिल्कुल है एकदम आपको भी मालूम होना चाहिए सब मेरे से पूछने से पहले आपको भी मालूम नहीं वो मेरे को भी पता है बिल्कुल बिल्कुल नहीं खा सकते सर मैं खराब नहीं कर रहा मैंने सिर्फ अपना सामान चुकवाया बस आपके पास कैमरे लग रहे हैं सर आप बिल्कुल इसको रिकॉर्डिंग चेक कर सकते हो अगर मैंने किसी को नाम भी लिया हो किसी को बोला भी हो कुछ भी तो प्रशासन के प्रशासन के बंदे बैठे हैं मुलाजिम बैठे हैं पुलिस सर एस एस पी साहब को पास गई है कम्प्लेट एस एस पी साहब ने मांग के डी एस पी साहब ने नॉलेज में है एस एस पी साहब की नॉलेज में फिर थानेदार साहब के पास में आप इधर तहसील से कोई आदमी नहीं लिया तहसीलदार सर जब एस एस पी साहब के और हमें कॉपीराइट ट्रेडमार्क में पर्चा दर्ज कराया है और इससे पहले भी हुई है सर ऐसा नहीं है कि ये कोई फेक है ये कल मानसा की हुई है परसों मानसा की तो क्या? क्या सर ऑल ओवर इंडिया की है मेरे पास ये पाउटोनी रामपुरा फूल की एक स्टेट की स्पेशली नहीं होती लेके नहीं है यार लेके नहीं हमारे पास पूरी ऑल ओवर इंडिया की है हमारे पास हम कहीं भी जा सकते हैं और चलते हैं मैं चेन्नई बैंगलोर भी करता हूं मैं कैलकटा केल, भी करता हूं दिल्ली भी करता हूं ਬਾਈ ਇੱਕ ਰੇਡ ਕੀਤੀ ਗਈ ਹੈ ਜਰਾਮਪੁਰਾ ਫੂਲ ਵਿਖੇ ਕਿ ਕਿਹੜੀ ਕੰਪਨੀਜ਼ ਹਾਤੇ ਕੀਤੀ ਗਈ ਹੈ ਤੇ ਕੀ ਮਾਤਰਾ ਦੇ ਵਿੱਚ ਮਾਲ ਇੱਥੇ ਕੀ ਸਰ ਇਥੋਂ ਅਸੀਂ ਐਸਐਸਪੀ ਸਾਹਿਬ ਕੋ ਗਏ ਸੀ ਦੋ ਤੋਂ ਤਿੰਨ ਦਿਨ ਪਹਿਲਾਂ ਜੀ 30 ਤਰੀਕ ਨੂੰ ਉਸ ਤੋਂ ਬਾਅਦ ਉਹਨਾਂ ਨੇ ਡਿਫਟੀ ਸਾਲ ਦੀ ਡਿਊਟੀ ਲਈ ਉਹਨਾਂ ਨੇ ਉਸ ਤੋਂ ਬਾਅਦ ਇੱਕ ਟੀਮ ਬਣਾਈ ਹੈ ਸਚੂ ਸਾਹਿਬ ਨਾਲ ਅਸੀਂ ਇੱਥੇ ਰੇਡ ਕੀਤੀ ਹੈ ਬਾਲਾਜੀ ਗਾਰਮੈਂਟ ਤੇ ਉਹਨਾਂ ਦੇ ਓਨਰ ਇੱਥੇ ਦੁਕਾਨਦਾਰ ਸਾਰੇ ਖੜੇ ਆ ਜਿੰਨੇ ਵੀ ਹੈਗੇ ਆ ਰੇਡ ਕਰਨ ਤੋਂ ਬਾਅਦ ਚੈੱਕ ਕਰਨ ਤੋਂ ਬਾਅਦ ਇੱਕ ਐਡੀਡਾਜ਼ ਔਰ ਲਿਵਾਈ ਦਾ ਭਾਰੀ ਮਾਤਰਾ ਵਿੱਚ ਮਾਲ ਮਿਲ ਲਿਆ ਤੁਸੀਂ ਦੇਖ ਸਕਦੇ ਹੋ ਛੋਟ ਲੈ ਸਕਦੇ ਹੋ ਬਾਕੀ ਤੁਹਾਡੇ ਸਾਹਮਣੇ ਆ ਤੁਸੀਂ ਕੋਲ ਆਪਣੇ ਜੋ ਪੇਪਰ ਹੈ ਡਾਕੂਮੈਂਟ ਹੈ ਪੂਰੇ ਲੈ ਕੇ ਇੱਥੇ ਜੋ ਪੁੱਛਾ ਕਰ ਬਿਲਕੁਲ ਸਰ ਪੂਰੇ ਲੈ ਕੇ ਆਇਆ ਬਿਲਕੁਲ ਸਰ ਰਾਈਟ ਹੈਗਾ ਅਫਸਰਾਂ ਦੀ ਨੌਲੇਜ ਲੈ ਕੇ ਆਇਆ ਉਹਨਾਂ ਨੂੰ ਦਿਖਾ ਕੇ ਆ ਰਿਟਨ ਜ ਤੁਰੇ ਤੁਰੇ ਹੋਏ ਆ ਅਫਸਰਾਂ ਦੀ ਨੌਲੇਜ ਲੈ ਆ ਕੇ ਸਾਰਾ ਕੁਝ ਜੀ ਸਾਰਾ ਜਿੱਕਰ ਰੇਡ ਹੋਈ ਹੈ ਬਰਾਮਪੁਰਾ ਬੁੱਲਵਕੀ ਕੀ ਮਾਮਲਾ ਸੀ ਅੱਜ ਸਾਡੇ ਕੋਲ ਜਿਹੜੇ ਰਾਧੇ ਸ਼ਾਮ ਜਾਦਵ ਅਤੇ ਰਜਿੰਦਰ ਸਿੰਘ ਆ ਜਿਹੜੇ ਐ ਆਈ ਡੀ ਐਡੀਡਾਸ ਅਤੇ ਲਿਵਸ ਕੰਪਨੀ ਵੱਲੋਂ ਇਹਨਾਂ ਨੇ ਸ਼੍ਰੀ ਬਾਲਾ ਜੀ ਤੇ ਸਾਡੇ ਪੁਲਿਸ ক্লাব ਨਾ ਪੀਸ ਪਾਰਟੀ ਦੀ ਹੱਲਪੜਾ ਰੇਡ ਕੀਤਾ ਹੈ ਰੇਡ ਕਰਕੇ ਇਹਨਾਂ ਨੇ ਸਾਨੂੰ ਇਹਨਾਂ ਦੇ ਖਿਲਾਫ ਕਾਪੀਰਾਈਟ ਸੱਟ ਤੋ ਪੱਤਰ ਜਾਰੀ ਕੀਤਾ ਜਿਸ ਤੇ ਅਸੀਂ ਅਪੀਲ ਅਰਜ਼ ਕਰ ਰਹੇ ਹਾਂ ਉਸ ਤੋਂ ਬਾਅਦ ਜਿਹੜੀ ਸਾਡੀ ਪੁਲਿਸ ਟੀਮ ਤੇ ਇਹ ਆਪ ਦੀ ਜਿਹੜੀ ਕੰਪਨੀ ਦੇ ਹੈਗੇ ਆਪਦੇ ਮੁਲਾਜ਼ਮ ਇਹਨਾਂ ਦੀ ਦੁਕਾਨ ਦੀ ਸਰਚ ਕਰ ਰਹੇ ਨੇ ਜੋ ਕਬਜ਼ੇ ਵਿੱਚ ਲੈਣਗੇ ਉਸ ਤੋਂ ਬਾਅਦ ਉਸ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਸਰ ਕੀ ਲੱਗਦਾ ਕਿੰਨੇ ਕੁ ਪੀਸਾਂ ਦੀ ਜ਼ਬਾਂਦਗੀ ਕੀਤੀ ਜਾ ਸਕਦੀ ਅਜੇ ਤੱਕ ਕੁਝ ਨਹੀਂ ਦੱਸ ਸਕਦੇ ਵੇਖੇ 2-400 ਤੋਂ ਕਿਸ ਡੋਕਟਰ 2 400 ਪੀਸ ਹੋ ਸਕਦਾ 2 200 ਪੀਸ ਲਓ ਜੀ ਬਾਈ ਜੀ ਕੀ ਨਾਮ ਹੈ ਜੀ ਬਾਈ ਜੀ ਮੇਰਾ ਨਾਮ ਹੈ ਬਾਲਾਜੀ ਗਾਰਮੈਂਟ ਤੋਂ ਅਮਰਦੀਪ ਸ਼ਰਮਾ ਜੀ ਹਾਂ ਕੀ ਹੋਇਆ ਬਾਈ ਜੀ ਹੁਣਾਂ ਤਾਂ ਕੀ ਹੈ ਬਾਈ ਜੀ ਦੇਖੋ ਜਿਵੇਂ ਹੁਣ ਪੰਜਾਬ ਦੇ ਵਿੱਚ ਵੀਡੀਓ ਪੈ ਰਹੀਆਂ ਅਸੀਂ ਵੀਡੀਓ ਪਾ ਰਹੇ ਹਾਂ ਠੀਕ ਹੈ ਸਾਨੂੰ ਇਸੇ ਬਾਰੇ ਨੋਲਜ ਨਹੀਂ ਵੀ ਬ੍ਰਾਂਡ ਦੇ ਕੱਪੜੇ ਅਸੀਂ ਵੇਚਦੇ ਹਾਂ ਸਸਤਾ ਮਾਲ ਹਜ਼ਾਰ ਦੀਆਂ ਛੇ ਚੀਜ਼ਾਂ ਜੋ ਇਹਨਾਂ ਨੇ ਆਏ ਕੰਪਨੀ ਦੇ ਬੰਦੇ ਇਹਨਾਂ ਨੇ ਆਏ ਸਾਡੇ ਕੋਲੇ ਆ ਕੇ ਇਹਨਾਂ ਨੇ ਕਹਿੰਦਾ ਵੀ ਅਸੀਂ ਕੰਪਨੀ ਕੋਲੋਂ ਰੇਡ ਕਰਨ ਆਇਆ ਸੀ ਸਰ ਕਰੋ ਕੋਈ ਗੱਲ ਨਹੀਂ ਜੀ ਜੋ ਤੁਹਾਨੂੰ ਲੱਗਦਾ ਦੇਖੋ ਅਸੀਂ ਮਾਲ ਸ ਜੋ ਤੁਹਾਡੇ ਸਾਹਮਣੇ ਪਿਆ ਤੁਹਾਡੇ ਸਾਹਮਣੇ ਸਚਾਈ ਹੈ ਜੀ ਅਸੀਂ ਇਕੱਲੇ ਨਹੀਂ ਕਰ ਰਹੇ ਸਾਰਾ ਪੰਜਾਬ ਕੀ ਸਾਰਾ ਇੰਡੀਆ ਦੀ ਵੀਡੀਓ ਪਾ ਰਿਹਾ ਹੈਗਾ ਆਨਲਾਈਨ ਵੀ ਪੈ ਰਹੀ ਨੇ ਤੇ ਬਸ ਇੰਨਾ ਕੁ ਸਿਸਟਮ ਹੈ ਜੀ ਬਾਕੀ ਜੋ ਤੁਹਾਨੂੰ ਲੱਗਦਾ ਸਿਸਟਮ ਤੁਹਾਡੇ ਸਾਹਮਣੇ ਹੈ ਕਾਰਵਾਈ ਕਾਰਵਾਈ ਤਾਂ ਇਹ ਕਹਿੰਦੇ ਨੇ ਵੀ ਤੁਹਾਡੇ ਦੇ ਅਸੀਂ maal ਜਿਹੜਾ ਬਰਾਮਦ ਹੋਇਆ ਉਹ ਲੈ ਕੇ ਜਾਵਾਂਗੇ ਤੁਹਾਡੇ ਤੇ ਪਰਚਾ ਦੇਣਾ ਜੀ ਮੈਂ ਕਿਹਾ ਸਰ ਸਾਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਅਸੀਂ شریف ਬੰਦੇ ਆ ਦੁਕਾਨਦਾਰ ਬੰਦੇ ਆ ਸਰਕਾਰ ਨੂੰ ਟੈਕਸ ਦੇ ਨਾਲੇ ਬੰਦੇ ਆ ਵੀ ਸਾਡੇ ਤੇ ਜੇ ਪਰਚਾ ਹੋ ਰੇ ਤਾਂ ਤੁਹਾਨੂੰ ਦੇ ਦਿਓ ਸਾਨੂੰ ਕੋਈ ਦਿੱਕਤ ਨਹੀਂ ਜੀ ਕਿਉਂਕਿ ਅਸੀਂ ਜਿੰਨਾ ਵੀ ਮੰਨ ਲਿਆ ਕਰਿਆ ਟੈਕਸ ਦੇ ਕੀ ਲੈ ਕੇ ਆ ਰਹੇ ਸਾਨੂੰ ਇਸ ਜੀ ਬਾਰੇ ਨੋਲਡ ਨਹੀਂ ਹੋਣਾ ਆ ਟੀ-ਸ਼ਰਟ ਨੇ ਸੀ ਇਹ ਆਦੀਆਂ 6 ਵੇਚ ਦੇ ਹੁਣ ਇਹ ਚ ਅਸੀਂ ਚਾਰੇ ਵਾਲੀ ਚੀਜ਼ ਕਿੱਥੋਂ ਵੇਚ ਦਾਂਗੇ ਨਾ ਅਸੀਂ ਕਦੇ ਕਿਹਾ ਵੀਡੀਓ ਕੋ ਕੰਪਨੀ ਰੇਡ ਕਰਨ ਕੰਪਨੀ ਦੇ ਬੰਦੇ ਆ ਉਹਨੇ ਕੋਈ ਤੁਹਾਡੇ ਨਾਲ ਗਲਤ ਸ਼ੁਰੂਆਤ ਨਹੀਂ ਕਰਤੀ ਨਹੀਂ ਗਲਤ ਨਹੀਂ ਉਹਨਾਂ ਨੇ ਤਾਂ ਨਹੀਂ ਨਹੀਂ ਕੁਝ ਨਹੀਂ ਕਿਹਾ ਉਹਨਾਂ ਨੇ ਵੀਰੇ ਉਹ ਕਹਿੰਦੇ ਵੀ ਅਸੀਂ ਕੰਪਨੀ ਕਿੰਨੀ ਆਏ ਆ ਅਸੀਂ ਰੇਡ ਕਰਨੀ ਹੈ ਸਾਡਾ ਬ੍ਰਾਂਡ ਜੋ ਵੀ ਉਹਨਾਂ ਦਾ ਲਾਇਸੈਂਸ ਜੋ ਵੀ ਆ ਉਹਨਾਂ ਨੇ ਚੈੱਕ ਕੀਤਾ ਦੇ ਹੁਣ ਜਿਹੜੇ ਬੰਦੇ ਦਿਹਾੜੀ ਕਰਦੇ ਆਂ ਬਰੇ 500 ਰੁਪਏ ਦੇ ਉਹ ਕੱਪੜੇ 4000 ਰੁਪਏ ਦੀ ਚੀਜ਼ ਲੈ ਕੇ ਪਾਣਗੇ ਦੱਸੋ ਅਸੀਂ ਨਹੀਂ ਵੇਚਾਂਗੇ ਤਾਂ ਹੋਰ ਬੰਦੇ ਵੀ ਵੇਚਣਗੇ ਜਿਹੜਾ ਬੰਦਾ 500 ਰੁਪਏ ਕਮਾਉਂਦਾ ਬਾਈ ਜੀ ਮੇਰੀ ਗੱਲ ਸੁਣੋ ਦੇਖੀ ਰੇਡ ਕਰਨੀ ਕਰੋ ਤੁਸੀਂ ਸਾਨੂੰ ਕੋਈ ਦਿੱਕਤ ਨਹੀਂ ਗਈ ਸਾਡੇ ਤੇ ਪਰਚਾ ਕਰਨਾ ਕਰੋ ਸਾਨੂੰ ਕੋਈ ਦਿੱਕਤ ਨਹੀਂ ਗਈ ਪਰ ਅਸੀਂ ਕਰ ਰਹੇ ਹਾਂ ਮਜ਼ਦੂਰੀ ਸਾਡੇ ਕੋਲੇ ਸੇਲ ਦਾ ਕੰਮ ਹੈ ਬੰਦੇ ਸਾਡੇ ਕੋਲ ਲੱਗੇ ਹੋਏ ਆ 15 20 ਸਾਰੇ ਸੇਲ ਦਾ ਕੰਮ ਕਰਦੇ ਕਮਿਸ਼ਨ ਤੇ ਕੰਮ ਕਰਦੇ ਮੁੰਡੇ ਅਸੀਂ ਇਕੱਲੇ ਨਹੀਂ ਵੇਚ ਰਹੇ ਸਾਰਾ ਪੰਜਾਬ ਕੀ ਸਾਰਾ ਇੰਡੀਆ ਵੇਚ ਰਹੇ ਹਾਂ ਤੁਹਾਨੂੰ ਲੱਗਦਾ ਵੀ ਜਿਹੜਾ ਬ੍ਰਾਂਡ ਦੀ ਆਪਾਂ ਕਾਪੀ ਵੇਚਦੇ ਉਹ ਵੇਚਣੀ ਚਾਹੀਏ ਜਾਂ ਨਹੀਂ ਚਾਹੀਏ ਸਾਨੂੰ ਇਸੇ ਬਾਰੇ ਪਹਿਲਾਂ ਦੇਖੋ ਨੋਲਜ ਨਹੀਂ ਸੀਗੀ ਹੁਣ ਸਾਨੂੰ ਨੋਲਜ ਆ ਗਈ ਹੁਣ ਅਸੀਂ ਉਹ ਚੀਜ਼ਾਂ ਨਹੀਂ ਵੇਚਦੇਗੇ ਅਸੀਂ ਹੋਰ ਲਿਆ ਕੇ ਵੇਚਾਂਗੇ ਅਜੇ ਤੱਕ ਕੱਪੜੇ ਵੀ ਵੇਚਣਾ ਨੇ ਸਾਨੂੰ ਲੋਕਾਂ ਨੂੰ ਕ ਚੈੱਕ ਕਰ ਲਓ ਜੇ ਕੋਈ ਉਹਦੇ ਚ ਤੁਹਾਨੂੰ ਲੱਗਿਆ ਹੋਇਆ ਵੀ ਭਾਈ ਇਹ ਬੰਦਾ ਕਹਿ ਕੇ ਵੇਚਦਾ ਵੀ ਇਹ ਆਈ ਆੜੀ ਦਾਸ ਦੀ ਚੀਜ਼ ਆ ਜੀ 2000 ਵਾਲੀ ਮੈਂ 700 ਦੇ ਰਿਆਂ ਜੋ ਤੁਹਾਨੂੰ ਆ ਦੇਖੋ ਵੀਡੀਓ ਪਤਾ ਨਹੀਂ ਕਿੱਥੋਂ ਤੱਕ ਜਾਊਗੀ ਸਾਡੇ ਤੇ ਕਾਰਵਾਈ ਕਰ ਦਿਓ ਅਸੀਂ ਅੱਜ ਤੱਕ ਕਦੇ ਵੀ ਵੀਡੀਓ ਦੇ ਵਿੱਚ ਇਹ ਨਹੀਂ ਬੋਲੇ ਵੀ ਅਸੀਂ ਬ੍ਰਾਂਡ ਦੇ ਕੱਪੜੇ ਨਾ ਅਸੀਂ ਬ੍ਰਾਂਡ ਵੇਚਦੇ ਨਹੀਂ ਅਸੀਂ ਚੱਕਦੇ ਆ ਵੀਰੇ ਲਾਟ ਜਿਹੜਾ ਕੋਈ 2 ਸਾਲ ਪੁਰਾਣਾ ਸੈਜ਼ਨਲ ਪੁਰਾਣਾ ਮਾਲ ਪਿਆ ਹੁੰਦਾ ਫੈਕਟਰੀ ਸੀ ਉਹ ਚੱਕ ਕੇ ਲਿਓਣੇ ਆ ਆ ਟੇਬਲਾਂ ਤੋਂ ਤੁਹਾਨੂੰ ਆਈਡੀਆ ਹੋ ਜੂ ਵੀਰੇ ਇਧਰ ਮਾਰ ਦਿਓ ਕਹਿੰਦਾ ਕੈਮਰਾ ਆ ਭਾਈ ਬਾਤ ਠੀਕ ਹੈ ਤੇ ਇੱਥੋਂ ਤੁਹਾਨੂੰ ਪ